ਜਿਸ ਘਰ ਵਿੱਚ ਮੱਸਿਆ ਤੇ ਖਾਈ ਜਾਂਦੀਆਂ ਹਨ ਇਹ ਦੋ ਸਬਜ਼ੀਆਂ, ਪਿੱਤਰ ਹੋ ਜਾਂਦੇ ਹਨ ਨਾਰਾਜ਼। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਪਿੱਤਰ ਪੱਖ ਜਾਂ ਸ਼ਰਾਧ ਪੱਖ ਦਾ ਪਵਿੱਤਰ ਤਿਉਹਾਰ ਇਸ ਸਮੇਂ ਚੱਲ ਰਿਹਾ ਹੈ ਅਤੇ ਇਹ ਜਲਦੀ ਹੀ ਸਮਾਪਤ ਹੋਵੇਗਾ। ਪਿੱਤਰ ਪੱਖ ਸੋਲਾਂ ਦਿਨਾਂ ਤੱਕ ਰਹਿੰਦਾ ਹੈ ਤੇ ਸ਼ਰਾਧ ਪੱਖ ਦੇ ਇਹ ਸੋਲਾਂ ਦਿਨ ਸਨਾਤਨ ਧਰਮ ਵਿੱਚ ਵਿਸ਼ੇਸ਼ ਮਹੱਤਵ ਰੱਖਦੇ ਹਨ। ਹਰ ਸਾਲ ਪਿੱਤਰ ਪੱਖ ਜਾਂ ਸ਼ਰਾਧ ਪੱਖ ਭਾਦਰਪਦ ਦੀ ਪੂਰਨਮਾਸ਼ੀ ਤੋਂ ਲੈ ਕੇ ਅਸ਼ਵਨ ਦੀ ਨਵੀਂ ਚੰਦ ਤੱਕ ਚੱਲਦਾ ਹੈ। ਇਸ ਸਾਲ ਦੋ ਹਜ਼ਾਰ ਪੱਚੀ ਵਿੱਚ ਪਿੱਤਰ ਪੱਖ ਐਤਵਾਰ ਸੱਤ ਸਤੰਬਰ ਨੂੰ ਸ਼ੁਰੂ ਹੋਇਆ ਸੀ ਅਤੇ ਇੱਕੀ ਸਤੰਬਰ ਨੂੰ ਸਰਵ ਪਿੱਤਰ ਅਮਾਵਸਿਆ ਨੂੰ ਸਮਾਪਤ ਹੋਵੇਗਾ। ਇਹ ਦਿਨ ਸਰਵ ਪਿੱਤਰ ਅਮਾਵਸਿਆ ਪਿੱਤਰ ਪੱਖ ਦਾ ਆਖਰੀ ਅਤੇ ਸਭ ਤੋਂ ਮਹੱਤਵਪੂਰਨ ਦਿਨ ਹੁੰਦਾ ਹੈ। ਪਿੱਤਰ ਪੱਖ ਦਾ ਇਹ ਸਮਾਂ ਪੂਰਵਜਾਂ ਨੂੰ ਸਮਰਪਿਤ ਹੁੰਦਾ ਹੈ ਅਤੇ ਇਹ ਤਿਉਹਾਰ ਸਾਲ ਵਿੱਚ ਸਿਰਫ ਇੱਕ ਵਾਰ ਹੀ ਆਉਂਦਾ ਹੈ। ਇਸ ਸਮੇਂ ਦੇ ਦੌਰਾਨ ਪੂਰਵਜ ਆਪਣੇ ਵੰਸ਼ਜਾਂ ਨੂੰ ਲੰਬੀ ਉਮਰ, ਖੁਸ਼ੀ, ਸ਼ਾਂਤੀ ਅਤੇ ਖੁਸ਼ਹਾਲੀ ਦਾ ਆਸ਼ੀਰਵਾਦ ਦੇਣ ਲਈ ਪਿੱਤਰ ਪੱਖ ਦੇ ਦੌਰਾਨ ਸ਼ਰਾਧ ਤਰਪਣ ਕਰਦੇ ਹਨ। ਇਸ ਲਈ ਲੋਕ ਆਪਣੇ ਪੁਰਖਿਆਂ ਦੀ ਆਤਮਾਵਾਂ ਨੂੰ ਸ਼ਾਂਤ ਕਰਨ ਅਤੇ ਮੁਕਤੀ ਪ੍ਰਦਾਨ ਕਰਨ ਲਈ ਪਿੱਤਰ ਪੱਖ ਦੇ ਦੌਰਾਨ ਸ਼ਰਾਧ ਅਤੇ ਤਰਪਣ ਕਰਦੇ ਹਨ। ਲੋਕ ਆਪਣੇ ਪੁਰਖਿਆਂ ਦੀ ਆਤਮਾਵਾਂ ਨੂੰ ਸ਼ਾਂਤੀ ਅਤੇ ਮੁਕਤੀ ਪ੍ਰਦਾਨ ਕਰਨ ਲਈ ਪਿੱਤਰ ਪੱਖ ਤੇ ਸ਼ਰਾਧ ਕਰਦੇ ਹਨ। ਉਹ ਬ੍ਰਾਹਮਣਾਂ ਨੂੰ ਭੋਜਨ ਛਕਾਉਂਦੇ ਹਨ ਤਾਂ ਜੋ ਉਹਨਾਂ ਦੇ ਪੁਰਖਿਆਂ ਦੀਆਂ ਆਤਮਾਵਾਂ ਮੁਕਤ ਹੋ ਜਾਣ ਅਤੇ ਉਹਨਾਂ ਨੂੰ ਮੁਕਤੀ ਮਿਲੇ। ਜੋ ਲੋਕ ਪਿੱਤਰ ਪੱਖ ਦੇ ਦੌਰਾਨ ਆਪਣੇ ਪੁਰਖਿਆਂ ਲਈ ਸ਼ਰਾਧ ਰਸਮ, ਪਿੰਡਦਾਨ ਅਤੇ ਤਰਪਣ ਕਰਦੇ ਹਨ, ਉਹਨਾਂ ਨੂੰ ਪੁਰਖਿਆਂ ਦੇ ਬੇਅੰਤ ਆਸ਼ੀਰਵਾਦ ਪ੍ਰਾਪਤ ਹੁੰਦੇ ਹਨ ਅਤੇ ਉਹਨਾਂ ਨੂੰ ਆਸ਼ੀਰਵਾਦ ਨਾਲ ਖੁਸ਼ੀ ਵੀ ਮਿਲਦੀ ਹੈ, ਜਿਸ ਨਾਲ ਪੂਰੇ ਪਰਿਵਾਰ ਲਈ ਦਿਨ ਰਾਤ ਚੌਗੁਣੀ ਤਰੱਕੀ ਵੀ ਹੁੰਦੀ ਹੈ। ਤੁਸੀਂ ਇਹ ਸਹੀ ਸੁਣਿਆ ਅਤੇ ਸਾਡੇ ਸ਼ਾਸਤਰ ਇਹ ਵੀ ਕਹਿੰਦੇ ਹਨ ਕਿ ਜਿਸ ਘਰ ਵਿੱਚ ਪੁਰਖਿਆਂ ਦਾ ਸਤਿਕਾਰ ਕੀਤਾ ਜਾਂਦਾ ਹੈ, ਪੂਜਾ ਕੀਤੀ ਜਾਂਦੀ ਹੈ, ਅਸ਼ੀਸ਼ ਦਿੱਤੀ ਜਾਂਦੀ ਹੈ ਅਤੇ ਸਮੇਂ-ਸਮੇਂ ਤੇ ਸ਼ਰਾਧ ਅਤੇ ਤਰਪਣ ਵੀ ਕੀਤਾ ਜਾਂਦਾ ਹੈ, ਉਸ ਨੂੰ ਕਦੇ ਵੀ ਕਿਸੇ ਵੀ ਕਮੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਜਿਹੜੇ ਸ਼ਰਧਾਲੂ ਪਿੱਤਰ ਪੱਖ ਦੇ ਦੌਰਾਨ ਜਾਂ ਹੋਰ ਆਮ ਦਿਨਾਂ ਤੇ ਆਪਣੇ ਪੁਰਖਿਆਂ ਦੀ ਪੂਜਾ ਨਹੀਂ ਕਰਦੇ, ਸ਼ਰਾਧ ਰਸਮ ਨਹੀਂ ਕਰਦੇ ਤੇ ਪਿੰਡਦਾਨ ਅਤੇ ਤਰਪਣ ਨਹੀਂ ਕਰਦੇ, ਉਹਨਾਂ ਨੂੰ ਆਪਣੀ ਸਾਰੀ ਹੀ ਜ਼ਿੰਦਗੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਦਾ ਜੀਵਨ ਦੁੱਖਾਂ ਨਾਲ ਭਰਿਆ ਰਹਿੰਦਾ ਹੈ ਅਤੇ ਉਹਨਾਂ ਨੂੰ ਹਰ ਕੋਸ਼ਿਸ਼ ਵਿੱਚ ਲਗਾਤਾਰ ਅਸਫਲਤਾ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਨੂੰ ਅਤੇ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਭਿਆਨਕ ਪਿੱਤਰ ਦੋਸ਼ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ, ਕਿਉਂਕਿ ਭਰਾਵੋ ਅਤੇ ਭੈਣੋ, ਪੂਰਵਜ ਪਰਮਾਤਮਾ ਦੇ ਪੁੱਤਰ ਮੰਨੇ ਜਾਂਦੇ ਹਨ। ਉਹਨਾਂ ਨੂੰ ਬਰਾਬਰ ਮੰਨਿਆ ਜਾਂਦਾ ਹੈ ਅਤੇ ਉਹਨਾਂ ਦੀ ਪੂਜਾ ਕਰਨਾ ਸਾਡਾ ਫਰਜ਼ ਹੁੰਦਾ ਹੈ। ਅਜਿਹੀ ਸਥਿਤੀ ਵਿੱਚ ਕੁਝ ਦਿਨਾਂ ਵਿੱਚ ਪਿੱਤਰ ਪੱਖ ਸਰਵ ਪਿੱਤਰ ਅਮਾਵਸਿਆ ਤੇ ਸਮਾਪਤ ਹੋ ਜਾਵੇਗਾ। ਤੁਹਾਨੂੰ ਸਾਰਿਆਂ ਨੂੰ ਇਹ ਦੱਸ ਦਈਏ ਕਿ ਸਰਵ ਪਿੱਤਰ ਅਮਾਵਸਿਆ ਦਾ ਹਿੰਦੂ ਧਰਮ ਵਿੱਚ ਵਿਸ਼ੇਸ਼ ਮਹੱਤਵ ਹੁੰਦਾ ਹੈ, ਕਿਉਂਕਿ ਇਸ ਦਿਨ ਸਾਰੇ ਪੂਰਵਜ ਆਪਣੇ ਵੰਸ਼ਜਾਂ ਨੂੰ ਅਲਵਿਦਾ ਕਹਿੰਦੇ ਹਨ ਅਤੇ ਦੋ ਵਾਰ ਪੁਰਖਿਆਂ ਦੀ ਦੁਨੀਆ ਵਿੱਚ ਚਲੇ ਜਾਂਦੇ ਹਨ।
ਸਰਬ ਪਿੱਤਰ ਅਮਾਵਸਿਆ ਤੇ ਸ਼ੁਭ ਮੌਕੇ ਤੇ ਲੋਕ ਸ਼ਰਾਧ ਅਤੇ ਤਰਪਣ ਨਹੀਂ ਆਪਣੇ ਪੂਰਵਜਾਂ ਨੂੰ ਅਲਵਿਦਾ ਕਹਿੰਦੇ ਹਨ। ਇਸ ਤੋਂ ਇਲਾਵਾ ਸਰਬ ਪਿੱਤਰ ਅਮਾਵਸਿਆ ਹਰ ਸਾਲ ਅਸ਼ਵਿਨ ਮਹੀਨੇ ਦੇ ਕ੍ਰਿਸ਼ਨ ਪੱਖ ਦੇ ਨਵੇਂ ਚੰਦ ਵਾਲੇ ਦਿਨ ਮਨਾਇਆ ਜਾਂਦਾ ਹੈ। ਇਹ ਦਿਨ ਉਹਨਾਂ ਪੂਰਵਜਾਂ ਲਈ ਖਾਸ ਹੁੰਦਾ ਹੈ ਜਿਨ੍ਹਾਂ ਦੀ ਮੌਤ ਦੀ ਮਿਤੀ ਅਣਜਾਣ ਹੁੰਦੀ ਹੈ ਜਾਂ ਜਿਨ੍ਹਾਂ ਦੀਆਂ ਸ਼ਰਾਧ ਰਸਮਾਂ ਕਿਸੇ ਕਾਰਨ ਦੇ ਕਰਕੇ ਸਮੇਂ ਸਿਰ ਨਹੀਂ ਕੀਤੀਆਂ ਜਾਂਦੀਆਂ। ਇਸ ਲਈ ਇਸ ਨੂੰ ਸਾਰੇ ਪੂਰਵਜਾਂ ਦੀ ਅਮਾਵਸਿਆ ਵੀ ਕਿਹਾ ਜਾਂਦਾ ਹੈ। ਇਸ ਦਿਨ ਸਾਰੇ ਪੂਰਵਜਾਂ ਲਈ ਸ਼ਰਾਧ ਰਸਮਾਂ ਕੀਤੀਆਂ ਜਾਂਦੀਆਂ ਹਨ ਤਾਂ ਜੋ ਉਹਨਾਂ ਦੀਆਂ ਆਤਮਾਵਾਂ ਸ਼ਾਂਤੀ ਨਾਲ ਆਰਾਮ ਕਰ ਸਕਣ ਅਤੇ ਖੁਸ਼ਹਾਲ ਜੀਵਨ ਵੀ ਜੀ ਸਕਣ। ਇਸ ਲਈ ਦੋਸਤੋ, ਜੇਕਰ ਤੁਸੀਂ ਅਜੇ ਤੱਕ ਪਿੱਤਰ ਪੱਖ ਦੇ ਦੌਰਾਨ ਆਪਣੇ ਪੂਰਵਜਾਂ ਲਈ ਸ਼ਰਾਧ ਰਸਮਾਂ ਨਹੀਂ ਕੀਤੀਆਂ ਹਨ ਜਾਂ ਫਿਰ ਤੁਸੀਂ ਸ਼ਰਾਧ ਰਸਮਾਂ ਕਰਨਾ ਭੁੱਲ ਗਏ ਹੋ ਜਾਂ ਤੁਹਾਨੂੰ ਉਹਨਾਂ ਦੀ ਮੌਤ ਦੀ ਮਿਤੀ ਨਹੀਂ ਪਤਾ ਹੈ, ਤਾਂ ਤੁਸੀਂ ਸਰਬ ਪਿੱਤਰ ਅਮਾਵਸਿਆ ਤੇ ਉਹਨਾਂ ਲਈ ਸ਼ਰਾਧ ਰਸਮਾਂ ਵੀ ਕਰ ਸਕਦੇ ਹੋ ਅਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰ ਸਕਦੇ ਹੋ। ਪਰ ਇਸ ਨਾਲ ਦੋ ਹਜ਼ਾਰ ਪੱਚੀ ਦੀ ਸਰਬ ਪਿੱਤਰ ਅਮਾਵਸਿਆ ਨੂੰ ਹੋਰ ਵੀ ਖਾਸ ਮੰਨਿਆ ਜਾਂਦਾ ਹੈ, ਕਿਉਂਕਿ ਸਾਲ ਦਾ ਦੂਜਾ ਅਤੇ ਆਖਰੀ ਸੂਰਜ ਗ੍ਰਹਿਣ ਵੀ ਇਸ ਦਿਨ ਹੋ ਰਿਹਾ ਹੈ। ਅਜਿਹੀ ਸਥਿਤੀ ਵਿੱਚ ਇਹ ਸਵਾਲ ਉੱਠਦਾ ਹੈ ਕਿ ਕੀ ਸਰਬ ਪਿੱਤਰ ਅਮਾਵਸਿਆ ਨੂੰ ਸ਼ਰਾਧ ਕਰਨੀ ਚਾਹੀਦੀ ਹੈ ਜਾਂ ਨਹੀਂ ਅਤੇ ਕੀ ਸ਼ਰਾਧ ਕਰਨਾ ਸ਼ੁਭ ਹੋਵੇਗਾ, ਕਿਉਂਕਿ ਜਦੋਂ ਤੱਕ ਤੁਸੀਂ ਆਪਣੇ ਪੁਰਖਿਆਂ ਲਈ ਸ਼ਰਾਧ ਰਸਮ ਅਤੇ ਤਰਪਣ ਨਹੀਂ ਕਰਦੇ ਤਾਂ ਤੁਹਾਡੇ ਪੁਰਖਾਂ ਨੂੰ ਸ਼ਾਂਤੀ ਨਹੀਂ ਮਿਲੇਗੀ, ਜੋ ਕਿ ਤੁਹਾਨੂੰ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਤੋਂ ਰੋਕੇਗੀ ਅਤੇ ਉਹ ਤੁਹਾਡੇ ਨਾਲ ਨਾਰਾਜ਼ ਰਹਿਣਗੇ। ਜੇਕਰ ਤੁਹਾਡੇ ਪੁਰਖੇ ਨਾਰਾਜ਼ ਰਹਿੰਦੇ ਹਨ ਤਾਂ ਤੁਸੀਂ ਜੋ ਵੀ ਕਰਦੇ ਹੋ ਉਹ ਅਸਫਲ ਹੋ ਜਾਵੇਗਾ ਅਤੇ ਤੁਹਾਡੇ ਪਹਿਲਾਂ ਹੀ ਪੂਰੇ ਕੀਤੇ ਗਏ ਕਾਰਜ ਵੀ ਬਰਬਾਦ ਹੋ ਜਾਣਗੇ। ਅਜਿਹੇ ਹਾਲਾਤਾਂ ਵਿੱਚ ਸਾਧਕ ਆਪਣੇ ਪੁਰਖਿਆਂ ਨੂੰ ਖੁਸ਼ ਕਰਨ ਅਤੇ ਪਿੱਤਰ ਦੋਸ਼ ਤੋਂ ਮੁਕਤ ਹੋਣ ਲਈ ਸਰਬ ਪਿੱਤਰ ਅਮਾਵਸਿਆ ਦੇ ਹਰ ਸ਼ੁਭ ਮੌਕੇ ਤੇ ਉਹਨਾਂ ਦੇ ਨਾਂ ਤੇ ਵਿਸਤ੍ਰਿਤ ਪੂਜਾ ਕਰਦੇ ਹਨ, ਵਿਸਤ੍ਰਿਤ ਹਵਨ ਕਰਦੇ ਹਨ ਅਤੇ ਅਣਗਿਣਤ ਉਪਾਅ ਵੀ ਕਰਦੇ ਹਨ ਅਤੇ ਕਈ ਚੀਜ਼ਾਂ ਵੀ ਦਾਨ ਕਰਦੇ ਹਨ। ਹਾਲਾਂਕਿ ਦੋਸਤੋ, ਸ਼ਾਸਤਰ ਵਿੱਚ ਕੁਝ ਚਮਤਕਾਰੀ ਚੀਜ਼ਾਂ ਦਾ ਵਰਣਨ ਵੀ ਕਰਦੇ ਹਨ ਜੋ ਸਰਬ ਪਿੱਤਰ ਅਮਾਵਸਿਆ ਤੇ ਕੀਤੀਆਂ ਜਾਣੀਆਂ ਚਾਹੀਦੀਆਂ ਹਨ। ਤੁਸੀਂ ਇਹ ਚੀਜ਼ਾਂ ਆਪਣੇ ਪੁਰਖਿਆਂ ਨੂੰ ਸ਼ਰਧਾ ਨਾਲ ਚੜ੍ਹਾਉਂਦੇ ਹੋ ਅਤੇ ਕੁਝ ਚੀਜ਼ਾਂ ਅਜਿਹੀਆਂ ਹੁੰਦੀਆਂ ਹਨ ਜਿਨ੍ਹਾਂ ਦਾ ਸੇਵਨ ਜੇਕਰ ਸਰਬ ਪਿੱਤਰ ਅਮਾਵਸਿਆ ਤੇ ਕੀਤਾ ਜਾਵੇ ਤਾਂ ਰਾਤੋਂ ਰਾਤ ਤੁਹਾਡਾ ਜੀਵਨ ਬਦਲ ਜਾਵੇਗਾ ਅਤੇ ਤੁਹਾਡੀ ਕਿਸਮਤ ਸੂਰਜ ਵਾਂਗ ਚਮਕ ਜਾਵੇਗੀ। ਤੁਹਾਡੇ ਪੁਰਖਾਂ ਨੂੰ ਜੋ ਵੀ ਕਈ ਸਾਲਾਂ ਤੋਂ ਗੁੱਸੇ ਵਿੱਚ ਹਨ, ਉਹਨਾਂ ਨੂੰ ਸ਼ਾਂਤ ਕੀਤਾ ਜਾਵੇਗਾ ਅਤੇ ਤੁਹਾਨੂੰ ਉਹਨਾਂ ਦੇ ਬੇਅੰਤ ਆਸ਼ੀਰਵਾਦ ਪ੍ਰਾਪਤ ਹੋਵੇਗਾ। ਕੁਝ ਵੀ ਅਧੂਰਾ ਨਹੀਂ ਰਹੇਗਾ। ਇਹਨਾਂ ਚੀਜ਼ਾਂ ਨੂੰ ਪ੍ਰਾਚੀਨ ਸਮੇਂ ਤੋਂ ਹੀ ਬਹੁਤ ਹੀ ਚਮਤਕਾਰੀ ਅਤੇ ਸ਼ਕਤੀਸ਼ਾਲੀ ਮੰਨਿਆ ਜਾਂਦਾ ਹੈ। ਅਜਿਹੀ ਸਥਿਤੀ ਵਿੱਚ ਕੋਈ ਵੀ ਸ਼ਰਧਾਲੂ ਜੋ ਵੀ ਸਰਬ ਪਿੱਤਰ ਅਮਾਵਸਿਆ ਤੇ ਇਹਨਾਂ ਚੀਜ਼ਾਂ ਦਾ ਸੇਵਨ ਕਰਦਾ ਹੈ, ਘਰ ਵਿੱਚ ਸਥਾਈ ਤੌਰ ਤੇ ਵਾਸ ਕਰੇਗਾ।
ਤੁਹਾਡੀ ਵਿੱਤੀ ਸਥਿਤੀ ਅਤੇ ਕਿਸਮਤ ਦੋਵਾਂ ਨੂੰ ਮਜ਼ਬੂਤ ਕਰੇਗਾ ਅਤੇ ਵਿਆਹਤਾ ਸੰਬੰਧਾਂ ਵਿੱਚ ਵੀ ਮਿਠਾਸ ਬਣਾਈ ਰੱਖੇਗਾ। ਇਸ ਵੀਡੀਓ ਰਾਹੀਂ ਮੈਂ ਤੁਹਾਨੂੰ ਦੋ ਹਜ਼ਾਰ ਪੱਚੀ ਦੀ ਸਰਬ ਪਿਤਰ ਅਮਾਵਸਿਆ ਦੀ ਸ਼ੁਰੂਆਤ ਬਾਰੇ ਦੱਸਾਂਗੀ। ਸਰਬ ਪਿਤਰ ਅਮਾਵਸਿਆ ਤੇ ਸ਼ਰਾਧ ਕਰਨਾ ਸ਼ੁਭ ਸਮਾਂ ਕੀ ਹੈ ਅਤੇ ਇਸ ਦਿਨ ਘਰ ਵਿੱਚ ਕੀ ਰਸਮ ਕਿਵੇਂ ਕਰਨੀ ਹੈ। ਇਸ ਤੋਂ ਇਲਾਵਾ ਅਸੀਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਸਰਬ ਪਿਤਰ ਅਮਾਵਸਿਆ ਵਾਲੇ ਦਿਨ ਸੂਰਜ ਗ੍ਰਹਿਣ ਕਦੋਂ ਲੱਗੇਗਾ ਅਤੇ ਕੀ ਇਹ ਸੂਰਜ ਗ੍ਰਹਿਣ ਭਾਰਤ ਵਿੱਚ ਵੀ ਦਿਖਾਈ ਦੇਵੇਗਾ ਜਾਂ ਨਹੀਂ, ਸ਼ਰਾਧ ਰਸਮਾਂ ਕੀਤੀਆਂ ਜਾਣਗੀਆਂ ਜਾਂ ਨਹੀਂ। ਤੁਸੀਂ ਇਹ ਵੀ ਸਿੱਖੋਗੇ ਕਿ ਪੂਰਵਜਾਂ ਨੂੰ ਕਿਹੜੀਆਂ ਭੇਟਾਂ ਅਤੇ ਕਿਹੜੇ ਸੇਵਨ ਤੁਹਾਨੂੰ ਪਿੱਤਰ ਦੋਸ਼ ਤੋਂ ਪ੍ਰਭਾਵਿਤ ਹੋਣ ਤੋਂ ਰੋਕ ਸਕਦੇ ਹਨ ਅਤੇ ਪੂਰਵਜਾਂ ਦੇ ਆਸ਼ੀਰਵਾਦ ਨਾਲ ਤੁਹਾਡੇ ਜੀਵਨ ਵਿੱਚ ਖੁਸ਼ੀ ਅਤੇ ਸੁੱਖ ਸ਼ਾਂਤੀ ਲਿਆ ਸਕਦੇ ਹਨ। ਇਸ ਲਈ ਇਹ ਵੀਡੀਓ ਤੁਹਾਡੇ ਸਾਰਿਆਂ ਲਈ ਬਹੁਤ ਜ਼ਿਆਦਾ ਮਹੱਤਵਪੂਰਨ ਹੋਵੇਗੀ। ਇਸ ਵੀਡੀਓ ਵਿੱਚ ਤੁਹਾਨੂੰ ਸਰਬ ਪਿਤਰ ਅਮਾਵਸਿਆ ਬਾਰੇ ਪੂਰੀ ਜਾਣਕਾਰੀ ਮਿਲੇਗੀ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਸਾਰੀ ਉਲਝਣ ਦੂਰ ਹੋ ਜਾਵੇਗੀ। ਪਰ ਇਸ ਤੋਂ ਪਹਿਲਾਂ ਜੇਕਰ ਤੁਸੀਂ ਸਿਹਤਮੰਦ ਰਹਿਣਾ ਚਾਹੁੰਦੇ ਹੋ ਅਤੇ ਆਪਣੇ ਪੁਰਖਿਆਂ ਦਾ ਆਸ਼ੀਰਵਾਦ ਹਮੇਸ਼ਾ ਲਈ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਸਿਮਰਤ ਵੋਇਸ ਟਿਪਸ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਰੋਹਿਣੀ ਮਹੂਰਤ ਦੌਰ ਬਾਰਾਂ ਅਠੱਤੀ ਵਜੇ ਦੁਪਹਿਰ ਇੱਕ ਸਤਾਈ ਵਜੇ ਤੱਕ ਹੈ, ਜੋ ਕਿ ਉਨਤਾਲੀ ਮਿੰਟਾਂ ਤੱਕ ਚੱਲੇਗਾ। ਇਸ ਤੋਂ ਇਲਾਵਾ ਦੁਪਹਿਰ ਦਾ ਸਮਾਂ ਦੁਪਹਿਰ ਇੱਕ ਸਤਾਈ ਵਜੇ ਤੋਂ ਦੁਪਹਿਰ ਤਿੰਨ ਤਰਵੰਜਾ ਤੱਕ ਹੋਵੇਗਾ, ਜੋ ਕਿ ਦੋ ਘੰਟੇ ਤੇ ਛੱਬੀ ਮਿੰਟਾਂ ਤੱਕ ਚੱਲੇਗਾ। ਇਸ ਲਈ ਸਰਬ ਪਿੱਤਰ ਅਮਾਵਸਿਆ ਤੇ ਇਹ ਸ਼ੁਭ ਸਮੇਂ ਹਨ। ਤੁਸੀਂ ਆਪਣੇ ਪੁਰਖਾਂ ਲਈ ਸ਼ਰਾਧ ਅਤੇ ਸ਼ੁਭ ਸਮੇਂ ਦੇ ਦੌਰਾਨ ਨਿਰਮਿਤ ਰਸਮਾਂ ਦੀ ਪਾਲਣਾ ਕਰਕੇ ਸ਼ਰਾਧ ਤਰਪਣ ਕਰ ਸਕਦੇ ਹੋ। ਇਸ ਤੋਂ ਇਲਾਵਾ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦਿੰਦੀ ਹਾਂ ਕਿ ਇਸ ਸਾਲ ਦੋ ਹਜ਼ਾਰ ਪੱਚੀ ਵਿੱਚ ਸਰਬ ਪਿੱਤਰ ਅਮਾਵਸਿਆ ਤੇ ਤਿੰਨ ਸ਼ੁਭ ਯੋਗ ਬਣ ਰਹੇ ਹਨ। ਇਸ ਨਾਲ ਸਰਬ ਪਿੱਤਰ ਅਮਾਵਸਿਆ ਦਾ ਮਹੱਤਵ ਹੋਰ ਵੀ ਜ਼ਿਆਦਾ ਵੱਧ ਜਾਵੇਗਾ। ਤਾਂ ਆਓ ਹੁਣ ਤੁਹਾਨੂੰ ਦੱਸਦੇ ਹਾਂ ਕਿ ਸਰਬ ਪਿੱਤਰ ਅਮਾਵਸਿਆ ਤੇ ਪੂਰਵਜਾਂ ਨੂੰ ਕਿਹੜੀਆਂ ਚੀਜ਼ਾਂ ਦਾ ਖਾਣੀਆਂ ਚਾਹੀਦੀਆਂ ਹਨ ਅਤੇ ਇਹ ਪਿਛਲੇ ਜਨਮਾਂ ਦੇ ਪੁਰਖਿਆਂ ਦੇ ਸ਼ਰਾਪਾਂ ਨੂੰ ਵੀ ਦੂਰ ਕਰਦੀਆਂ ਹਨ ਅਤੇ ਜੀਵਨ ਵਿੱਚ ਸ਼ੁਭ ਨਤੀਜੇ ਵੀ ਲਿਆਉਂਦੀਆਂ ਹਨ। ਨੰਬਰ ਇੱਕ ਤੇ ਹੈ ਉੜਦ ਦੀ ਦਾਲ। ਸਰਬ ਪਿੱਤਰ ਅਮਾਵਸਿਆ ਤੇ ਪੂਰਵਜਾਂ ਨੂੰ ਉੜਦ ਦੀ ਦਾਲ ਚੜਾਉਣਾ ਅਤੇ ਦਾਨ ਕਰਨਾ ਤੇ ਨਾਲ ਹੀ ਇਸ ਨੂੰ ਸਬਜ਼ੀ ਦੇ ਰੂਪ ਵਿੱਚ ਤਿਆਰ ਕਰਨਾ ਅਤੇ ਸੇਵਨ ਕਰਨਾ ਬਹੁਤ ਹੀ ਪੁੰਨਯੋਗ ਮੰਨਿਆ ਜਾਂਦਾ ਹੈ। ਉੜਦ ਦੀ ਦਾਲ ਨੂੰ ਸੰਤੁਸ਼ਟੀ ਅਤੇ ਤਾਕਤ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ ਅਤੇ ਇਸ ਦਾ ਉਪਯੋਗ ਸ਼ਾਸਤਰਾਂ ਵਿੱਚ ਸ਼ਰਾਧ ਰਸਮਾਂ ਲਈ ਵੀ ਲਾਜ਼ਮੀ ਹੁੰਦਾ ਹੈ। ਅਜਿਹੀ ਸਥਿਤੀ ਵਿੱਚ ਸਰਬ ਪਿੱਤਰ ਅਮਾਵਸਿਆ ਤੇ ਪੂਰਵਜਾਂ ਨੂੰ ਉੜਦ ਦੀ ਦਾਲ ਚੜਾਓ ਅਤੇ ਇਸ ਦਾ ਸੇਵਨ ਕਰੋ ਜਾਂ ਫਿਰ ਇਸ ਦਾ ਦਾਨ ਕਰੋ। ਅਜਿਹਾ ਕਰਨ ਨਾਲ ਪੂਰਵਜ ਸੰਤੁਸ਼ਟ ਹੋ ਜਾਂਦੇ ਹਨ ਅਤੇ ਆਪਣੇ ਉੱਤਰਾਧਿਕਾਰੀਆਂ ਨੂੰ ਤਾਕਤ, ਬੁੱਧੀ ਅਤੇ ਸਿਹਤ ਦਾ ਆਸ਼ੀਰਵਾਦ ਵੀ ਦਿੰਦੇ ਹਨ। ਇਸ ਤੋਂ ਇਲਾਵਾ ਉੜਦ ਦੀ ਦਾਲ ਭਗਵਾਨ ਸ਼ਨੀ ਦੇਵ ਦਾ ਵੀ ਪ੍ਰਤੀਕ ਹੁੰਦੀ ਹੈ। ਅਜਿਹਾ ਕਰਨ ਨਾਲ ਤੁਸੀਂ ਵੀ ਭਗਵਾਨ ਸ਼ਨੀ ਦੇ ਮਾੜੇ ਪ੍ਰਭਾਵਾਂ ਤੋਂ ਮੁਕਤ ਹੋ ਜਾਵੋਗੇ, ਤੁਹਾਨੂੰ ਮੁਕਤੀ ਮਿਲੇਗੀ ਅਤੇ ਤੁਹਾਡਾ ਜੀਵਨ ਵੀ ਖੁਸ਼ਹਾਲ ਹੋ ਜਾਵੇਗਾ। ਨੰਬਰ ਦੋ ਤੇ ਹੈ ਘਰ ਵਿੱਚ ਰੋਜ਼ਾਨਾ ਹੀ ਕੱਦੂ ਦੀ ਸਬਜ਼ੀ ਤਿਆਰ ਕੀਤੀ ਜਾਂਦੀ ਹੈ, ਪਰ ਕੀ ਤੁਸੀਂ ਜਾਣਦੇ ਹੋ ਕਿ ਸਰਬ ਪਿਤਰ ਅਮਾਵਸਿਆ ਤੇ ਇਸ ਨੂੰ ਤਿਆਰ ਕਰਨ ਨਾਲ ਇਸ ਦਾ ਮਹੱਤਵ ਹੋਰ ਵੀ ਜ਼ਿਆਦਾ ਵੱਧ ਜਾਂਦਾ ਹੈ, ਕਿਉਂਕਿ ਸਰਬ ਪਿਤਰ ਅਮਾਵਸਿਆ ਤੇ ਕੱਦੂ ਦੀ ਸਬਜ਼ੀ ਤਿਆਰ ਕਰਨ ਨਾਲ ਜੀਵਨ ਵਿੱਚ ਖੁਸ਼ੀ, ਸ਼ਾਂਤੀ, ਖੁਸ਼ਹਾਲੀ ਅਤੇ ਸ਼ੁਭ ਨਤੀਜੇ ਆਉਂਦੇ ਹਨ। ਇਸ ਲਈ ਜਦੋਂ ਤੁਸੀਂ ਸਰਬ ਪਿਤਰ ਅਮਾਵਸਿਆ ਤੇ ਕੱਦੂ ਦੀ ਸਬਜ਼ੀ ਤਿਆਰ ਕਰਦੇ ਹੋ ਤਾਂ ਪਹਿਲਾਂ ਇਸ ਦਾ ਕੁਝ ਹਿੱਸਾ ਪੂਰਵਜਾਂ ਨੂੰ ਚੜ੍ਹਾਓ ਅਤੇ ਫਿਰ ਇਸ ਨੂੰ ਪ੍ਰਸਾਦ ਵਜੋਂ ਖਾਓ। ਅਜਿਹਾ ਕਰਨਾ ਬਹੁਤ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ ਅਤੇ ਤੁਸੀਂ ਇਹ ਪਹਿਲਾਂ ਹੀ ਜਾਣਦੇ ਹੋਵੋਗੇ, ਕਿਉਂਕਿ ਕੱਦੂ ਇੱਕ ਸਾਤਵਿਕ ਸਬਜ਼ੀ ਮੰਨੀ ਜਾਂਦੀ ਹੈ ਅਤੇ ਇਸ ਨੂੰ ਦੇਵੀ ਲਕਸ਼ਮੀ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ। ਇਸ ਲਈ ਇਸ ਦਾ ਸੇਵਨ ਕਰਨ ਅਤੇ ਪੁਰਖਿਆਂ ਨੂੰ ਚੜ੍ਹਾਉਣ ਨਾਲ ਘਰ ਵਿੱਚ ਮਾਂ ਦੇਵੀ ਲਕਸ਼ਮੀ ਦਾ ਸਥਾਈ ਨਿਵਾਸ ਯਕੀਨੀ ਹੁੰਦਾ ਹੈ ਅਤੇ ਘਰ ਵਿੱਚੋਂ ਨਕਾਰਾਤਮਕ ਊਰਜਾਵਾਂ ਨੂੰ ਵੀ ਦੂਰ ਕੀਤਾ ਜਾਂਦਾ ਹੈ। ਨੰਬਰ ਤਿੰਨ ਤੇ ਹੈ ਚੌਲ, ਭਾਵ ਅਕਸ਼ਤ ਟੋਟ ਚੌਲ। ਸਰਵ ਪਿਤਰ ਅਮਾਵਸਿਆ ਤੇ ਪੁਰਖਿਆਂ ਨੂੰ ਚੌਲ ਚੜ੍ਹਾਉਣਾ ਬਹੁਤ ਸ਼ੁਭ ਅਤੇ ਫਲਦਾਈ ਮੰਨਿਆ ਜਾਂਦਾ ਹੈ, ਕਿਉਂਕਿ ਚੌਲਾਂ ਨੂੰ ਸ਼ੁੱਧਤਾ ਅਤੇ ਸੰਤੁਸ਼ਟੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਪੂਜਾ ਅਤੇ ਹਵਨ ਵਿੱਚ ਚੌਲਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਅਨਾਜ ਦੀ ਵਿਸ਼ੇਸ਼ ਤੌਰ ਤੇ ਪੂਜਾ ਕੀਤੀ ਜਾਂਦੀ ਹੈ, ਜਿਸ ਵਿੱਚ ਪਵਿੱਤਰਤਾ ਅਤੇ ਊਰਜਾ ਦੋਵੇਂ ਹੁੰਦੇ ਹਨ। ਅਜਿਹੀ ਸਥਿਤੀ ਵਿੱਚ ਪੂਰਵਜਾਂ ਨੂੰ ਸਾਦੇ ਉਬਲੇ ਹੋਏ ਚੌਲ, ਖਿਚੜੀ ਜਾਂ ਫਿਰ ਦੁੱਧ ਵਾਲੇ ਚੌਲ ਯਾਨੀ ਖੀਰ ਚੜ੍ਹਾਏ ਜਾਂਦੇ ਹਨ। ਇਹ ਵੀ ਮੰਨਿਆ ਜਾਂਦਾ ਹੈ ਕਿ ਚੌਲਾਂ ਨਾਲ ਸੰਤੁਸ਼ਟ ਹੋ ਕੇ ਪੂਰਵਜ ਆਪਣੇ ਬੱਚਿਆਂ ਨੂੰ ਖੁਸ਼ਹਾਲੀ ਅਤੇ ਖੁਸ਼ੀ ਦਾ ਆਸ਼ੀਰਵਾਦ ਦਿੰਦੇ ਹਨ। ਇਸ ਤੋਂ ਇਲਾਵਾ ਜੇਕਰ ਤੁਸੀਂ ਸਰਬ ਪਿਤਰ ਅਮਾਵਸਿਆ ਤੇ ਚੌਲ ਦਾਨ ਕਰਦੇ ਹੋ ਤਾਂ ਤੁਹਾਨੂੰ ਮਾਂ ਦੇਵੀ ਅੰਨਪੂਰਨਾ ਦਾ ਵਿਸ਼ੇਸ਼ ਆਸ਼ੀਰਵਾਦ ਵੀ ਪ੍ਰਾਪਤ ਹੋਵੇਗਾ, ਜਿਸ ਨਾਲ ਤੁਹਾਨੂੰ ਆਪਣੇ ਜੀਵਨ ਵਿੱਚ ਕਦੇ ਵੀ ਕਿਸੇ ਹੋਰ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਤੁਸੀਂ ਇਹ ਵੀ ਜਾਣਦੇ ਹੋਵੋਗੇ ਕਿ ਪੂਰਵਜਾਂ ਲਈ ਸ਼ਰਾਧ ਸਮਾਰੋਹ ਚੌਲਾਂ ਤੋਂ ਬਿਨਾਂ ਅਧੂਰਾ ਮੰਨਿਆ ਜਾਂਦਾ ਹੈ। ਇਸ ਲਈ ਸਰਬ ਪਿਤਰ ਅਮਾਵਸਿਆ ਤੇ ਕੋਕੂਨ ਤੇ ਤੇਲ ਨਾਲ ਚੌਲ ਚੜ੍ਹਾਉਣਾ ਹੋਰ ਵੀ ਪੁੰਨਯੋਗ ਹੁੰਦਾ ਹੈ। ਅਜਿਹਾ ਕਰਨ ਨਾਲ ਪੂਰਵਜਾਂ ਨੂੰ ਖੁਸ਼ੀ ਅਤੇ ਸ਼ਾਂਤੀ ਮਿਲਦੀ ਹੈ ਅਤੇ ਪੂਰਵਜਾਂ ਦੇ ਆਸ਼ੀਰਵਾਦ ਨਾਲ ਤੁਹਾਡੀ ਬਦਕਿਸਮਤੀ ਖੁਸ਼ੀ ਅਤੇ ਚੰਗੀ ਕਿਸਮਤ ਵਿੱਚ ਬਦਲ ਜਾਂਦੀ ਹੈ। ਨੰਬਰ ਚਾਰ, ਦੁੱਧ ਅਤੇ ਦਹੀਂ। ਦੁੱਧ ਅਤੇ ਦਹੀਂ ਨੂੰ ਪਵਿੱਤਰਤਾ ਅਤੇ ਠੰਡਕ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਲਈ ਸ਼ਰਾਧ ਅਤੇ ਤਰਪਣ ਵਿੱਚ ਗਾਂ ਦਾ ਦੁੱਧ ਅਤੇ ਇਸ ਤੋਂ ਬਣੇ ਪਦਾਰਥਾਂ ਦਾ ਵਿਸ਼ੇਸ਼ ਮਹੱਤਵ ਹੁੰਦਾ ਹੈ। ਇਸ ਲਈ ਤੁਹਾਨੂੰ ਸਰਬ ਪਿਤਰ ਅਮਾਵਸਿਆ ਤੇ ਪੂਰਵਜਾਂ ਨੂੰ ਦੁੱਧ ਅਤੇ ਦਹੀਂ ਚੜ੍ਹਾਉਣਾ ਚਾਹੀਦਾ ਹੈ ਅਤੇ ਇਸ ਦਾ ਸੇਵਨ ਪ੍ਰਸ਼ਾਦ ਵਜੋਂ ਵੀ ਕਰਨਾ ਚਾਹੀਦਾ ਹੈ। ਅਜਿਹਾ ਕਰਨ ਨਾਲ ਪੂਰਵਜਾਂ ਨੂੰ ਪ੍ਰਸੰਨਤਾ ਹੋਵੇਗੀ ਅਤੇ ਕਿਹਾ ਜਾਂਦਾ ਹੈ ਕਿ ਜਿਸ ਘਰ ਵਿੱਚ ਪੂਰਵਜ ਖੁਸ਼ ਅਤੇ ਸਤਿਕਾਰਯੋਗ ਹੁੰਦੇ ਹਨ, ਉਸ ਘਰ ਵਿੱਚ ਦਿਨ ਰਾਤ ਚੌਗੁਣੀ ਤਰੱਕੀ ਹੋਵੇਗੀ। ਪਰ ਤੁਹਾਨੂੰ ਖਾਸ ਤੌਰ ਤੇ ਇਸ ਗੱਲ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ ਕਿ ਤੁਸੀਂ ਜੋ ਦੁੱਧ ਅਤੇ ਦਹੀਂ ਖਾਂਦੇ ਹੋ, ਉਹ ਪੂਰੀ ਤਰ੍ਹਾਂ ਹੀ ਸ਼ੁੱਧ ਹੋਣਾ ਚਾਹੀਦਾ ਹੈ, ਨਹੀਂ ਤਾਂ ਤੁਹਾਨੂੰ ਅਸ਼ੁਭ ਨਤੀਜੇ ਭੁਗਤਣੇ ਪੈਣਗੇ। ਨੰਬਰ ਪੰਜ, ਬੈਂਗਣ। ਤੁਹਾਡੇ ਵਿੱਚੋਂ ਬਹੁਤ ਸਾਰੇ ਭਰਾ ਅਤੇ ਭੈਣ ਨੇ ਸਾਨੂੰ ਪੁੱਛਿਆ ਹੈ ਕਿ ਕੀ ਅਸੀਂ ਸਰਬ ਪਿੱਤਰ ਅਮਾਵਸਿਆ ਤੇ ਬੈਂਗਣ ਤਿਆਰ ਕਰਕੇ ਖਾ ਸਕਦੇ ਹਾਂ। ਸਰਬ ਪਿੱਤਰ ਅਮਾਵਸਿਆ ਤੇ ਬੈਂਗਣ ਦਾ ਸੇਵਨ ਕਰਨਾ ਅਸ਼ੁਭ ਅਤੇ ਤਾਮਸਿਕ ਮੰਨਿਆ ਜਾਂਦਾ ਹੈ। ਇਹ ਨਾ ਸਿਰਫ ਸਰਬ ਪਿੱਤਰ ਅਮਾਵਸਿਆ ਤੇ ਵਰਜਿਤ ਹੁੰਦਾ ਹੈ, ਸਗੋਂ ਇਸ ਦਾ ਸੇਵਨ ਪਿੱਤਰ ਪੱਖ, ਇਕਾਦਸ਼ੀ, ਅਮਾਵਸਿਆ ਅਤੇ ਪੂਰਨਿਮਾ ਤੇ ਵੀ ਨਹੀਂ ਕੀਤਾ ਜਾ ਸਕਦਾ। ਇਹ ਵਰਜਿਤ ਹੁੰਦਾ ਹੈ ਕਿਉਂਕਿ ਸ਼ਾਸਤਰਾਂ ਵਿੱਚ ਬੈਂਗਣ ਨੂੰ ਇੱਕ ਅਸ਼ੁਭ ਸਬਜ਼ੀ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਧਾਰਮਿਕ ਵਿਸ਼ਵਾਸ ਇਹ ਵੀ ਮੰਨਦਾ ਹੈ ਕਿ ਬੈਂਗਣ ਆਸਾਨੀ ਨਾਲ ਕਈ ਤਰ੍ਹਾਂ ਦੇ ਕੀੜਿਆਂ ਨਾਲ ਪ੍ਰਭਾਵਿਤ ਹੁੰਦੇ ਹਨ ਅਤੇ ਮਿੱਟੀ ਦੀ ਕੋਮਲਤਾ ਅਤੇ ਅਸ਼ੁੱਧੀਆਂ ਨੂੰ ਵੀ ਸੋਖ ਲੈਂਦੇ ਹਨ। ਇਸ ਲਈ ਇਸ ਨੂੰ ਪਵਿੱਤਰ ਉਦੇਸ਼ਾਂ ਲਈ ਵਰਤਣਾ ਉਚਿਤ ਨਹੀਂ ਮੰਨਿਆ ਜਾਂਦਾ। ਇਸ ਤੋਂ ਇਲਾਵਾ ਇਹ ਵੀ ਮੰਨਿਆ ਜਾਂਦਾ ਹੈ ਕਿ ਸਰਬ ਪਿੱਤਰ ਅਮਾਵਸਿਆ ਤੇ ਬ੍ਰਹਮਚਾਰੀ ਮਨਾਉਣਾ ਚਾਹੀਦਾ ਹੈ, ਕਿਉਂਕਿ ਇਹ ਤਿਉਹਾਰ ਸਾਲ ਵਿੱਚ ਸਿਰਫ ਇੱਕ ਵਾਰ ਹੁੰਦਾ ਹੈ ਅਤੇ ਬੈਂਗਣ ਇੱਛਾ ਨੂੰ ਵਧਾਉਂਦਾ ਹੈ। ਅਜਿਹੀ ਸਥਿਤੀ ਵਿੱਚ ਇਸ ਦਾ ਸੇਵਨ ਸ਼ੁਭ ਨਤੀਜਿਆਂ ਦੀ ਬਜਾਏ ਅਸ਼ੁਭ ਨਤੀਜੇ ਵੀ ਲੈ ਕੇ ਆਉਂਦਾ ਹੈ ਅਤੇ ਤੁਹਾਡੇ ਪ੍ਰਸੰਨ ਪੂਰਵਜਾਂ ਨੂੰ ਵੀ ਨਾਰਾਜ਼ ਕਰ ਸਕਦਾ ਹੈ। ਨੰਬਰ ਛੇ, ਹਿੰਦੂ ਧਰਮ ਵਿੱਚ ਗਾਵਾਂ ਨੂੰ ਮਾਤਾ ਮੰਨਿਆ ਜਾਂਦਾ ਹੈ ਅਤੇ ਜਦੋਂ ਸ਼ੁੱਧ ਦੇਸੀ ਘਿਓ ਦੀ ਗੱਲ ਆਉਂਦੀ ਹੈ ਤਾਂ ਇਸ ਨੂੰ ਅੰਮ੍ਰਿਤ ਦੇ ਬਰਾਬਰ ਮੰਨਿਆ ਜਾਂਦਾ ਹੈ, ਕਿਉਂਕਿ ਇਸ ਦਾ ਵਿਸ਼ੇਸ਼ ਮਹੱਤਵ ਨਾ ਸਿਰਫ ਸ਼ਾਸਤਰਾਂ ਵਿੱਚ ਸਗੋਂ ਆਯੁਰਵੇਦ ਵਿੱਚ ਵੀ ਹੁੰਦਾ ਹੈ। ਪੂਰਵਜਾਂ ਨੂੰ ਚੜ੍ਹਾਏ ਜਾਣ ਵਾਲੇ ਚੜ੍ਹਾਵੇ ਵਿੱਚ ਘਿਓ ਦਾ ਵਿਸ਼ੇਸ਼ ਮਹੱਤਵ ਹੁੰਦਾ ਹੈ। ਇਸ ਸੰਦਰਭ ਵਿੱਚ ਸਰਬ ਪਿੱਤਰ ਅਮਾਵਸਿਆ ਤੇ ਪੂਰਵਜਾਂ ਦੇ ਸ਼ਰਾਧ ਤਰਪਣ ਦੇ ਦੌਰਾਨ ਘਿਓ ਦਾ ਦੀਵਾ ਜਗਾਉਣਾ ਅਤੇ ਘਿਓ ਤੋਂ ਬਣੇ ਪਕਵਾਨ ਜਿਵੇਂ ਕਿ ਪੂਰੀ, ਹਲਵਾ, ਲੱਡੂ ਅਤੇ ਪ੍ਰਸ਼ਾਦ ਚੜ੍ਹਾਉਣਾ ਪੂਰਵਜਾਂ ਨੂੰ ਸਭ ਤੋਂ ਮਹੱਤਵਪੂਰਨ ਭੇਟ ਮੰਨਿਆ ਜਾਂਦਾ ਹੈ। ਇਹਨਾਂ ਦਾ ਫਲ ਦੇ ਰੂਪ ਵਿੱਚ ਸੇਵਨ ਕਰਨਾ ਵਿਸ਼ੇਸ਼ ਤੌਰ ਤੇ ਪੁੰਨਯੋਗ ਹੁੰਦਾ ਹੈ। ਇਸ ਤੋਂ ਇਲਾਵਾ ਇਹ ਸਾਤਵਿਕ ਖੁਰਾਕ ਵੀ ਹੁੰਦਾ ਹੈ, ਜੋ ਆਤਮਾ ਨੂੰ ਸੰਤੁਸ਼ਟੀ ਪ੍ਰਦਾਨ ਕਰਦਾ ਹੈ। ਸਰਬ ਪਿੱਤਰ ਅਮਾਵਸਿਆ ਤੇ ਪੂਰਵਜਾਂ ਨੂੰ ਕੇਲੇ ਚੜ੍ਹਾਉਣ ਨਾਲ ਖੁਸ਼ ਅਤੇ ਉਹਨਾਂ ਨੂੰ ਬੱਚਿਆਂ ਦੇ ਜੀਵਨ ਤੋਂ ਗਰੀਬੀ ਅਤੇ ਦੁੱਖ ਦੂਰ ਹੋਣ ਦਾ ਵਿਸ਼ਵਾਸ ਕੀਤਾ ਜਾਂਦਾ ਹੈ। ਇਹ ਘਰ ਵਿੱਚ ਧਨ ਅਤੇ ਖੁਸ਼ਹਾਲੀ ਨੂੰ ਵੀ ਵਧਾਉਂਦਾ ਹੈ ਅਤੇ ਕੁੰਡਲੀ ਵਿੱਚ ਗ੍ਰਹਿ ਦੋਸ਼ਾਂ ਤੋਂ ਰਾਹਤ ਪ੍ਰਦਾਨ ਕਰਦਾ ਹੈ। ਹਾਲਾਂਕਿ ਸਰਬ ਪਿੱਤਰ ਅਮਾਵਸਿਆ ਤੇ ਉਹਨਾਂ ਨੂੰ ਚੜ੍ਹਾਉਂਦੇ ਸਮੇਂ ਤੁਹਾਨੂੰ ਸ਼ੁੱਧਤਾ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ। ਨੰਬਰ ਸੱਤ, ਫਲ ਕੁਦਰਤ ਦੇ ਤੋਹਫੇ ਹਨ ਅਤੇ ਸ਼ੁੱਧ ਸਾਤਵਿਕ ਹੁੰਦੇ ਹਨ। ਇਹਨਾਂ ਦਾ ਸੇਵਨ ਵਰਤ ਦੇ ਦੌਰਾਨ ਵੀ ਕੀਤਾ ਜਾਂਦਾ ਹੈ। ਇਸ ਸੰਦਰਭ ਵਿੱਚ ਸਰਬ ਪਿੱਤਰ ਅਮਾਵਸਿਆ ਤੇ ਪੂਰਵਜਾਂ ਨੂੰ ਕੇਲੇ, ਸੇਬ, ਅਮਰੂਦ, ਨਾਰੀਅਲ ਆਦਿ ਫਲ ਚੜ੍ਹਾਉਣਾ ਬਹੁਤ ਜ਼ਿਆਦਾ ਸ਼ੁਭ ਹੁੰਦਾ ਹੈ, ਕਿਉਂਕਿ ਇਹ ਜੀਵਨ ਸ਼ਕਤੀ ਅਤੇ ਊਰਜਾ ਨਾਲ ਭਰਪੂਰ ਹੁੰਦੇ ਹਨ। ਇਹ ਪੂਰਵਜਾਂ ਨੂੰ ਠੰਡਕ ਅਤੇ ਸੰਤੁਸ਼ਟੀ ਵੀ ਪ੍ਰਦਾਨ ਕਰਦੇ ਹਨ। ਇਸ ਤੋਂ ਇਲਾਵਾ ਸਰਬ ਪਿੱਤਰ ਅਮਾਵਸਿਆ ਤੇ ਪੂਰਵਜਾਂ ਨੂੰ ਕੇਲਾ ਚੜ੍ਹਾਉਣਾ ਸ਼ੁਭ ਮੰਨਿਆ ਜਾਂਦਾ ਹੈ, ਕਿਉਂਕਿ ਕੇਲੇ ਨੂੰ ਭਗਵਾਨ ਵਿਸ਼ਨੂੰ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ ਅਤੇ ਭਗਵਾਨ ਵਿਸ਼ਨੂੰ ਹੀ ਮੁਕਤੀ ਦੇਣ ਵਾਲੇ ਹਨ। ਇਸ ਲਈ ਸਰਬ ਪਿੱਤਰ ਅਮਾਵਸਿਆ ਤੇ ਭਗਵਾਨ ਵਿਸ਼ਨੂੰ ਅਤੇ ਆਪਣੇ ਪੁਰਖਿਆਂ ਨੂੰ ਸ਼ੁੱਧ ਕੇਲੇ ਚੜ੍ਹਾਓ ਅਤੇ ਉਹਨਾਂ ਦਾ ਪ੍ਰਸ਼ਾਦ ਵਜੋਂ ਖੁਦ ਵੀ ਸੇਵਨ ਕਰੋ। ਅਜਿਹਾ ਕਰਨ ਨਾਲ ਤੁਹਾਡੇ ਘਰ ਤੋਂ ਨਕਾਰਾਤਮਕ ਊਰਜਾ ਦੂਰ ਹੋ ਜਾਵੇਗੀ, ਤੁਹਾਡੇ ਬਕਾਇਆ ਜਿਹੜੇ ਰੁਕੇ ਹੋਏ ਬਿਨਾਂ ਕਿਸੇ ਰੁਕਾਵਟ ਦੇ ਪੂਰੇ ਹੋਣਗੇ।
ਭਗਵਾਨ ਵਿਸ਼ਨੂੰ ਅਤੇ ਤੁਹਾਨੂੰ ਪੁਰਖਿਆਂ ਦੇ ਆਸ਼ੀਰਵਾਦ ਨਾਲ ਤੁਸੀਂ ਜੀਵਨ ਵਿੱਚ ਸਫਲਤਾ ਵੀ ਪ੍ਰਾਪਤ ਕਰੋਗੇ। ਅੱਠਵਾਂ ਨੰਬਰ ਹੈ, ਸਨਾਤਨ ਧਰਮ ਵਿੱਚ ਖੀਰ ਦਾ ਵਿਸ਼ੇਸ਼ ਮਹੱਤਵ ਹੁੰਦਾ ਹੈ। ਇਸ ਦੀ ਵਰਤੋਂ ਵਿਸ਼ੇਸ਼ ਤੌਰ ਤੇ ਪੂਜਾ ਦੇ ਦੌਰਾਨ ਭੇਟ ਕੀਤੀ ਜਾਂਦੀ ਹੈ। ਇਸ ਸੰਦਰਭ ਵਿੱਚ ਸਰਬ ਪਿਤਰ ਅਮਾਵਸਿਆ ਤੇ ਖੀਰ ਨੂੰ ਬਹੁਤ ਜ਼ਿਆਦਾ ਵਿਸ਼ੇਸ਼ ਮਹੱਤਵ ਦਿੱਤਾ ਗਿਆ ਹੈ, ਕਿਉਂਕਿ ਇਹ ਮੰਨਿਆ ਜਾਂਦਾ ਹੈ ਕਿ ਖੀਰ ਪੁਰਖਿਆਂ ਦਾ ਮਨਪਸੰਦ ਭੋਜਨ ਹੁੰਦਾ ਹੈ ਅਤੇ ਇਹ ਭੇਟ ਕਰਨ ਨਾਲ ਉਹਨਾਂ ਦੀ ਆਤਮਾ ਸੰਤੁਸ਼ਟ ਹੁੰਦੀ ਹੈ। ਇਸ ਤੋਂ ਇਲਾਵਾ ਖੀਰ ਦੁੱਧ, ਚੌਲ ਅਤੇ ਖੰਡ ਤੋਂ ਬਣਾਈ ਜਾਂਦੀ ਹੈ ਅਤੇ ਇਸ ਨੂੰ ਪੂਰੀ ਤਰ੍ਹਾਂ ਸਾਤਵਿਕ ਭੋਜਨ ਮੰਨਿਆ ਜਾਂਦਾ ਹੈ। ਤੁਹਾਡੇ ਵਿੱਚੋਂ ਬਹੁਤ ਸਾਰੇ ਸ਼ਰਧਾਲੂ ਇਹ ਵੀ ਜਾਣਦੇ ਹੋਣਗੇ ਕਿ ਭਗਵਾਨ ਵਿਸ਼ਨੂੰ ਨੂੰ ਵੀ ਖੀਰ ਬਹੁਤ ਜ਼ਿਆਦਾ ਪਸੰਦ ਹੈ। ਇਸ ਲਈ ਸਰਬ ਪਿਤਰ ਅਮਾਵਸਿਆ ਤੇ ਸ਼ਰਾਧ ਦੇ ਦੌਰਾਨ ਖੀਰ ਤਿਆਰ ਕਰੋ ਅਤੇ ਇਸ ਨੂੰ ਆਪਣੇ ਪੁਰਖਿਆਂ ਦੇ ਨਾਲ ਨਾਲ ਭਗਵਾਨ ਵਿਸ਼ਨੂੰ ਨੂੰ ਵੀ ਭੇਟ ਕਰੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਰੁਕੇ ਹੋਏ ਕੰਮ ਪੂਰੇ ਹੋ ਜਾਣਗੇ। ਜੇਕਰ ਕੋਈ ਵਿਅਕਤੀ ਬਿਮਾਰ ਹੈ ਤਾਂ ਉਸ ਨੂੰ ਇਸ ਦਾ ਪ੍ਰਸਾਦ ਦੇ ਰੂਪ ਵਿੱਚ ਸੇਵਨ ਕਰਨਾ ਚਾਹੀਦਾ ਹੈ। ਅਜਿਹਾ ਕਰਨ ਨਾਲ ਉਹਨਾਂ ਦੀ ਸਿਹਤ ਵਿੱਚ ਕਾਫੀ ਜ਼ਿਆਦਾ ਸੁਧਾਰ ਹੁੰਦਾ ਹੈ। ਨੰਬਰ ਨੌ ਹੈ ਪਕਵਾਨ। ਸ਼ਰਾਧ ਅਤੇ ਸਰਬ ਪਿਤਰ ਅਮਾਵਸਿਆ ਤੇ ਪੂਰਵਜਾਂ ਨੂੰ ਘਰ ਵਿੱਚ ਬਣੇ ਸਾਤਵਿਕ ਪਕਵਾਨ ਬਹੁਤ ਪਸੰਦ ਹੁੰਦੇ ਹਨ। ਖਾਸ ਕਰਕੇ ਸਰਬ ਪਿਤਰ ਅਮਾਵਸਿਆ ਤੇ ਪੂਰਵਜਾਂ ਨੂੰ ਪੂਰੀ ਹਲਵਾ ਚੜਾਉਣ ਨਾਲ ਪੂਰਵਜ ਪ੍ਰਸੰਨ ਹੁੰਦੇ ਹਨ ਅਤੇ ਉਹਨਾਂ ਨੂੰ ਆਸ਼ੀਰਵਾਦ ਮਿਲਦਾ ਹੈ, ਕਿਉਂਕਿ ਇਹ ਪਕਵਾਨ ਮਿੱਠੇ ਹੁੰਦੇ ਹਨ। ਇਸ ਲਈ ਪੂਰਵਜਾਂ ਨੂੰ ਹਲਵਾ ਚੜਾਉਣ ਨਾਲ, ਖਾਸ ਕਰਕੇ ਸਰਬ ਪਿਤਰ ਅਮਾਵਸਿਆ ਤੇ, ਅਤੇ ਇਸ ਨੂੰ ਪ੍ਰਸ਼ਾਦ ਦੇ ਰੂਪ ਵਿੱਚ ਖਾਣ ਨਾਲ ਰਿਸ਼ਤਿਆਂ ਵਿੱਚ ਮਿਠਾਸ ਹੁੰਦੀ ਹੈ, ਪਰਿਵਾਰ ਵਿੱਚ ਸਦਭਾਵਨਾ ਬਣਾਈ ਰਹਿੰਦੀ ਹੈ, ਜਾਂ ਤਾਂ ਖੁਸ਼ੀ ਬਣਾਈ ਰਹਿੰਦੀ ਹੈ। ਨੰਬਰ ਦਸ, ਕਾਲੇ ਤਿਲ। ਸਰਬ ਪਿਤਰ ਅਮਾਵਸਿਆ ਤੋਂ ਬਾਅਦ ਕਾਲੇ ਤਿਲ ਆਉਣਾ ਅਸੰਭਵ ਹੁੰਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਭਾਵੇਂ ਤੁਸੀਂ ਸਰਬ ਪਿਤਰ ਅਮਾਵਸਿਆ ਤੇ ਪੂਰਵਜਾਂ ਨੂੰ ਕੁਝ ਵੀ ਨਹੀਂ ਚੜਾਉਂਦੇ, ਕਾਲੇ ਤਿਲ ਚੜਾਉਣ ਨਾਲ ਸ਼ਰਾਧ ਅਤੇ ਤਰਪਣ ਦਾ ਪੂਰਾ ਲਾਭ ਮਿਲੇਗਾ, ਕਿਉਂਕਿ ਕਾਲੇ ਤਿਲ ਨੂੰ ਰੋਗ ਨਾਸ਼ ਕਰਨ ਵਾਲਾ ਅਤੇ ਪਾਪ ਨਾਸ਼ ਕਰਨ ਵਾਲਾ ਵੀ ਮੰਨਿਆ ਜਾਂਦਾ ਹੈ ਅਤੇ ਕਾਲੇ ਤਿਲ ਨੂੰ ਪੁਰਖਿਆਂ ਦੀਆਂ ਰਸਮਾਂ ਵਿੱਚ ਬਹੁਤ ਜ਼ਿਆਦਾ ਮਹੱਤਵ ਦਿੱਤਾ ਜਾਂਦਾ ਹੈ। ਇਸੇ ਲਈ ਸਰਬ ਪਿਤਰ ਅਮਾਵਸਿਆ ਤੇ ਪਿੰਡ ਦਾਨ ਦੇ ਚੜਾਵੇ ਅਤੇ ਭੇਟਾਂ ਵਿੱਚ ਤੇਲ ਦੀ ਵਰਤੋਂ ਲਾਜ਼ਮੀ ਮੰਨੀ ਜਾਂਦੀ ਹੈ। ਇਸ ਤੋਂ ਇਲਾਵਾ ਤੁਸੀਂ ਸਰਬ ਪਿਤਰ ਅਮਾਵਸਿਆ ਤੇ ਪੂਰਵਜਾਂ ਨੂੰ ਤਿਲ ਆਧਾਰਿਤ ਲੱਡੂ ਅਤੇ ਹੋਰ ਤਿਲ ਆਧਾਰਿਤ ਉਤਪਾਦ ਚੜਾ ਸਕਦੇ ਹੋ। ਤਿਲ ਭਗਵਾਨ ਸ਼ਨੀ ਦੇਵ ਦਾ ਪ੍ਰਤੀਕ ਹੁੰਦੇ ਹਨ। ਜੇਕਰ ਤੁਸੀਂ ਆਪਣੇ ਜੀਵਨ ਵਿੱਚ ਭਗਵਾਨ ਸ਼ਨੀ ਦੇਵ ਦੇ ਮਾੜੇ ਪ੍ਰਭਾਵਾਂ ਦਾ ਸਾਹਮਣਾ ਕਰ ਰਹੇ ਹੋ ਤਾਂ ਤੁਹਾਨੂੰ ਉਹਨਾਂ ਦੇ ਆਸ਼ੀਰਵਾਦ ਪ੍ਰਾਪਤ ਹੋਣਗੇ ਅਤੇ ਜੀਵਨ ਵਿੱਚ ਮੁਸ਼ਕਿਲ ਸਮੱਸਿਆ ਦਾ ਸਾਹਮਣਾ ਵੀ ਤੁਹਾਨੂੰ ਨਹੀਂ ਕਰਨਾ ਪੜੇਗਾ। ਇਸ ਲਈ ਪਿਆਰੇ ਭਗਤੋ, ਇਹ ਚੀਜ਼ਾਂ ਹਨ ਜੋ ਜਦੋਂ ਪੂਰਵਜਾਂ ਨੂੰ ਸ਼ਰਧਾ ਅਤੇ ਸੱਚੇ ਦਿਲ ਨਾਲ ਰਸਮਾਂ ਅਨੁਸਾਰ ਚੜਾਈਆਂ ਜਾਂਦੀਆਂ ਹਨ ਅਤੇ ਸਰਬ ਪਿਤਰ ਅਮਾਵਸਿਆ ਤੇ ਵੀ ਜੇ ਸੇਵਨ ਕੀਤਾ ਜਾਂਦਾ ਹੈ ਤਾਂ ਗੁੱਸੇ ਹੋਏ ਪੂਰਵਜ ਖੁਸ਼ ਹੋ ਜਾਂਦੇ ਹਨ ਅਤੇ ਉਹਨਾਂ ਦੀਆਂ ਆਤਮਾਵਾਂ ਨੂੰ ਵੀ ਸ਼ਾਂਤੀ ਮਿਲਦੀ ਹੈ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਲਾਈਕ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਸਿਮਰਤ ਵੋਇਸ ਟਿਪਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।